ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਅੱਜ ਆਏ ਹੋਏ ਆ ਜੀ ਨਾਨਕੇ ਤੇ ਮਾਮਾ ਮਾਮੀ ਦੇ ਕੋਲ। ਬਹੁਤ ਮਿਸ ਕਰਦੇ ਸੀ ਵੀ ਤੁਸੀਂ ਆ ਕੇ ਨਹੀਂ ਜਾਂਦੇ, ਕਾਫੀ ਟਾਈਮ ਹੋ ਗਿਆ, ਆ ਕੇ ਜਾਓ। ਫਿਰ ਮੈਂ ਵਿੱਚ ਨੂੰ ਪਹਾੜਾਂ ਨੂੰ ਵੀ ਗਈ ਹੋਈ ਸੀਗੀ। ਸੋ ਹੁਣ ਮੈਂ ਅੰਦਰ ਚੱਲਦੀ ਹਾਂ ਜੀ। ਸੋ ਇੰਸਟਾਗ੍ਰਾਮ ਪੇਜ, ਫੇਸਬੁੱਕ ਪੇਜ ਨੂੰ ਜਰੂਰ ਤੁਸੀਂ ਫੋਲੋ ਕਰਦੇ ਰਿਹਾ ਕਰੋ, ਸਪੋਰਟ ਕਰਦੇ ਰਿਹਾ ਕਰੋ, ਠੀਕ ਹੈ। ਜਿੱਦਾਂ ਦੀ ਵੀ ਅਸੀਂ ਕਾਰਗੁਜ਼ਾਰੀ ਕਰਦੇ ਹਾਂ, ਉਹਨਾਂ ਨੂੰ ਪਸੰਦ ਕਰਦੇ ਰਿਹਾ ਕਰੋ ਤੇ ਸਾਨੂੰ ਗਲਤੀਆਂ ਵੀ ਦੱਸਦੇ ਰਿਹਾ ਕਰੋ ਕਿ ਹਾਂ, ਐਦਾਂ ਨਹੀਂ, ਐਦਾਂ, ਐਦਾਂ ਨਹੀਂ, ਐਦਾਂ, ਠੀਕ ਹੈ ਜੀ। ਸੋ ਸ਼ਹੀਦਾਂ ਦੀ ਧਰਤੀ ਤੇ, ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਪਹੁੰਚੇ ਹੋਏ ਆ ਜੀ, ਆਪਣਾ ਮਾਣੇ ਮਾਜਰਾ ਪਿੰਡ, ਨਾਨਕੇ ਮੇਰੇ, ਤੇ ਮਿਲਾਨੀ ਆ ਜੀ ਸਭ ਦੇ ਨਾਲ ਫਿਰ। ਸੋ ਇਹ ਹੈਗਾ ਜੀ, ਜਿਹੜੀ ਕੋਠੀ 'ਚ ਰਹਿ ਰਹੇ ਆ ਉਹਨਾਂ ਦਾ ਬਾਹਰਲਾ ਵਿਊ, ਠੀਕ ਹੈ। ਆਹ ਸਾਡਾ ਵਿਚਾਰਾ ਖੜਾ ਕੁੱਤਾ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਆ ਜੀ ਅੰਦਰ। ਮਾਮੀ ਨੇ ਰੱਖ ਰੱਖਿਆ ਜੀ ਠੰਡਾ ਠੰਡਾ। ਮਾਮੀ ਕਹਿੰਦੀ ਕੋਈ ਏਸੀ ਦੀ ਲੋੜ ਨਹੀਂ, ਚੁੱਪ ਕਰਕੇ ਉਰੇ ਆ ਕੇ ਪੈ ਜਿਆ ਕਰੋ ਦੁਪਹਿਰ ਨੂੰ, ਠੀਕ ਹੈ। ਬੇਸ਼ੱਕ ਫੇਰ ਦੁਬਾਰਾ ਮਾਲਾਂ ਨੂੰ ਮੁੜ ਜਿਆ ਕਰੋ। ਮਿਲੋ ਜੀ ਮੇਰੀ ਮਾਮੀ ਨੂੰ, ਪੀਲਾ ਪੀਲਾ ਸੂਟ ਪਾ ਕੇ ਕਿੰਨੀ ਸੋਹਣੀ ਲੱਗਦੀ ਅੱਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਾ, ਮੈਂ ਨਹੀਂ ਕਹਿ ਸਕਦੀ ਪੁੱਤ ਮੁੜ ਜਿਆ ਕਰੋ, ਤੁਹਾਡਾ ਘਰ ਆ, ਬੈਠੋ।
ਹਾਂ।
ਹੈਂ, ਦੁਪਹਿਰਾ ਵੀ ਰਹੋ, ਸ਼ਾਮ ਵੀ ਰਹੋ, ਸਵੇਰ ਵੀ ਰਹੋ। ਮਾਮਾ ਖੁੱਡੇ 'ਚ ਵੜ ਗਿਆ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਾਡੇ ਨਿਊ ਮੈਂਬਰ ਕਹਿ ਸਕਦੇ ਆਪਾਂ।
ਹਾਂਜੀ।
ਇਹਦੇ ਵੱਲੋਂ ਵੀ ਸਤਿ ਸ਼੍ਰੀ ਅਕਾਲ ਕਬੂਲ ਕਰੋ ਜੀ।
ਸਤਿ ਸ਼੍ਰੀ ਅਕਾਲ।
ਇਹਦੇ ਵੱਲੋਂ ਵੀ, ਉਹ ਬੈਠਾ ਹੀ ਸਾਡਾ ਡਾਇਨਾਸੌਰ।
ਇੱਕ ਆ ਡਾਇਨਾਸੌਰ ਬੈਠਾ ਜੀ।
ਇਹਦੇ ਵੱਲੋਂ ਵੀ ਸਤਿ ਸ਼੍ਰੀ ਅਕਾਲ।
ਹਾਂਜੀ, ਤੂੰ ਵੀ ਸਤਿ ਸ਼੍ਰੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਆ ਹੈਲੋ ਵੀ ਕਰਦਾ, ਦੇਖ ਡਾਲੀ।
ਦਿਖਾਈ ਤਾਂ।
ਹੈਲੋ ਕਰ, ਹੈਲੋ ਕਰ, ਹੈਲੋ ਕਰ।
ਹਾਏ, ਵੈਰੀ ਗੁੱਡ। ਦੇਖੀ, ਦੂਸਰਾ ਹੱਥ ਵੀ ਕਰਦਾ ਹੈ। ਇਹਨੂੰ ਵੀ ਇਹਦੇ ਨਾਲ ਕਿੰਨਾ ਪਿਆਰ ਆ, ਦੇਖਿਓ ਲੈ।
ਬਹੁਤ ਪਿਆਰ ਹੈ ਇਹਨੂੰ।
ਹਾਂ।
ਡਾਲਰ, ਕਹਿ ਤੈਨੂੰ ਪਿਆਰ ਆ, ਕਹਿ ਤੈਨੂੰ ਪਿਆਰ ਹੋਇਆ ਹੈਗਾ।
ਡਾਲਰ, ਹੈਲੋ। ਹੈਲੋ ਕਰ, ਹੈਲੋ ਕਰ, ਹੈਲੋ ਕਰ, ਹੈਲੋ ਇੱਕ ਵਾਰ।
ਹਾਂ, ਕਿਆ ਕਹਿੰਦੇ?
ਇਹ ਹੁਣ ਖੇਲਣ ਲੱਗ ਗਿਆ।
ਇਹ ਆਪਣੇ ਨਾਲੋਂ ਵੀ ਵਫਾਦਾਰ ਆ।
ਹਾਂ, ਇਹ ਗੱਲ ਹੈਗੀ ਆ।
ਇਨਸਾਨ ਨਾਲੋਂ ਵੱਧ ਕੇ ਪਿਆਰ ਕਰਦੇ ਆ ਇਹ। ਇਹ ਸਿਰਫ ਪਿਆਰ ਦੇ ਭੁੱਖੇ ਆ।
ਹਾਂ।
ਜ਼ਿਆਦਾ ਰੋਟੀਆਂ ਦੇ, ਹੈ ਨਾ?
ਜ਼ਿਆਦਾ ਰੋਟੀਆਂ ਦੇ ਬਸ।
ਸੋ ਇਹਨਾਂ ਨੂੰ ਕੁਛ ਨਹੀਂ, ਉੱਧਰ ਵੀ ਕਰ।
ਹਾਂ, ਦੇਖੀ ਲੈ।
ਪਹਿਲਾਂ ਹੱਥ ਦੇਖਦਾ ਵੀ ਤੂੰ ਹੀ ਆ।
ਹੁਣ ਮੇਰਾ ਦੇਖ, ਹੁਣ ਦੇਖ।
ਹੋਰ ਮਾਮੀ, ਮੰਮੀ ਕਹਿੰਦੇ ਸੀ ਵੀ ਮਾਮੀ ਬਿਮਾਰ ਆ, ਮਿਲ ਆਓ।
ਹੈਲੋ ਕਰ।
ਟਾਈਫਾਇਡ ਜਿੱਦਣ ਦੇ ਆਏ, ਬਸ ਹੁਣ ਸਿਖਰਾਂ ਤੇ ਚੱਲਦਾ।
ਹਾਂ।
ਹੁਣ ਕੁਛ ਮੌਸਮ ਵੀ ਬਦਲਦਾ, ਕੁਛ ਥਕਾਵਟ ਹੋ ਜਾਂਦੀ। ਪਹਿਲੀ ਉਤਰੀ ਨਹੀਂ ਤੀ, ਦੁਬਾਰਾ ਫੇਰ ਚੜ ਗਈ। ਹੁਣ ਮੈਨੂੰ ਲੱਗਦਾ ਤੇਰੇ ਮਾਮੇ ਨੇ ਫੇਰ ਘੁਮਾ ਲਿਆ ਉਹਨੇ।
ਪਤਾ ਕੀ ਕਹਿੰਦੇ ਆ? ਕਹਿੰਦੇ ਤੁਸੀਂ ਮਾਮਾ ਮਾਮੀ ਕੋਲ ਫੇਰ ਚਲੇ ਗਏ ਮੂੰਹ ਚੱਕ ਕੇ। ਅਸੀਂ ਕਿਹਾ ਵੀ ਇਹ ਸੋਚ ਤੁਹਾਡੀ ਆ, ਉਹਨਾਂ ਦੀ ਸੋਚ ਨਹੀਂ ਹੈਗੀ ਮੂੰਹ ਚੱਕ ਕੇ ਆ ਗਏ, ਵੀ ਉਹਨਾਂ ਨੇ ਕਿਹਾ ਤਾਂ ਵੀ ਵਿਸਾਖੀ ਵਾਲੇ ਦਿਨ ਜ਼ਰੂਰ ਆ ਕੇ ਜਾਣਾ ਭਾਈ ਤੁਸੀਂ।
ਹਾਂ। ਆਇਓ, ਜਿਹਦੇ ਕੋਲ ਟਾਈਮ ਹੋਇਆ ਵੀ ਜ਼ਰੂਰ ਆਇਓ।
ਹਾਂ।
ਤੇ ਦੂਆ ਨੰਬਰ, ਮੂੰਹ ਚੱਕ ਕੇ ਜਾਣ ਦਾ ਮਤਲਬ ਉੱਥੇ ਹੀ ਜਾ ਸਕਦਾ ਬੰਦਾ ਜਿੱਥੇ ਮਨ ਇੱਜ਼ਤ ਹੋਵੇ, ਕੋਈ ਬੁਲਾਵੇ ਪਿਆਰ ਆਦਰ ਨਾਲ, ਉੱਥੇ ਹੀ ਬੰਦਾ ਜਾਂਦਾ ਹੈ।
ਉਹੀ ਤਾਂ ਗੱਲ ਹੈ।
ਉਹ ਤਾਂ ਸਾਨੂੰ ਹੁਣ ਕਹਿੰਦੇ ਫੇਰ ਹਫ਼ਤੇ ਤੱਕ ਗੇੜਾ ਮਾਰ।
ਆਪਾਂ ਜਾਣਾ ਨਹੀਂ? ਦੇਖੋ ਮੇਰੀ ਗੱਲ ਸੁਣ, ਜੇ ਮਾਮੀ ਆਪਣੇ ਨਾਲ ਪਹਿਲੀ ਵਾਰ ਪਿਆਰ ਨਾਲ ਬੋਲੀ ਤਾਂ ਹੀ ਅਸੀਂ ਦੂਸਰੀ ਵਾਰੀ ਜਾਵਾਂਗੇ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਮੈਂ ਫਿਰ ਕਹਿ ਤਾ, ਮੈਂ ਕਿਹਾ ਜੀ ਇਹ ਤੁਹਾਡੀ ਸੋਚ ਆ, ਉਹਨਾਂ ਦੀ ਸੋਚ ਨਹੀਂ ਹੈਗੀ ਇਹ ਜੀ। ਉਹ ਤਾਂ ਉਲਟਾ ਖੁਸ਼ ਹੋਣੇ, ਮੇਰੇ ਕੋਲ ਮੇਰੇ ਨਿਆਣੇ ਹੋਣੇ ਆ ਭਾਈ।
ਸਹੀ ਗੱਲ ਹੈ।
ਹਾਂ।
ਨਾਲੇ ਆਏ ਆ ਵਿਸਾਖੀ ਦਾ ਪਵਿੱਤਰ ਦਿਹਾੜਾ ਸੀ।
ਹਾਂ।
ਜਿਹੜਾ ਕੰਮ ਮਹਾਰਾਜ ਨੇ ਸਾਡੇ ਹੱਥਾਂ ਨਾਲ ਕਰਵਾਉਣਾ ਸੀ, ਸਾਡੇ ਨਾਲ ਹੀ ਕਰਵਾਉਣਾ। ਕੱਲੇ ਦੇ ਕਰਨ ਦਾ ਨਹੀਂ ਸੀ ਹੈਗਾ ਜੇ ਦੇਖਿਆ ਜਾਵੇ। ਤੇ ਇਹ ਤਾਂ ਆਪਣੀ ਆਪਣੀ ਸੋਚ ਆ ਪੁੱਤ, ਕਿਸੇ ਦੀ ਸੋਚ ਨੂੰ ਆਪਾਂ ਬਦਲ ਨਹੀਂ ਉਹਨਾਂ ਨੂੰ ਲੱਗਦਾ ਹੋਣਾ ਵੀ ਸਹੀ ਨਹੀਂ ਹੈ ਸਾਡਾ ਰੋਜ਼ ਉੱਥੇ ਜਾਣਾ, ਪਰ ਰੋਜ਼ ਤਾਂ ਅਸੀਂ ਗਏ ਵੀ ਨਹੀਂ, ਪਰ ਆਪਣੀ ਆਪਣੀ ਸੋਚ ਆ ਹੁਣ ਸਭ।
ਬਦਲ ਨਹੀਂ ਸਕਦੇ, ਹਾਂ। ਬਸ ਸੋਚੀ ਜਾਣ ਦੋ।
ਆਪਣੇ ਦਿਮਾਗ ਨਾਲ ਸੋਚਦੇ ਆ।
ਹਾਂ, ਉਹੀ ਤਾਂ ਗੱਲ ਆ।
ਹੁਣ ਅਸੀਂ ਮਾਲਾ ਚਲੇ ਜਾਂਦੇ ਤੀਏ ਕੁ ਦਿਨ, ਅਗਲਾ ਸਾਨੂੰ ਵੀ ਕਹਿੰਦਾ ਹੋਣਾ ਮੂੰਹ ਚੱਕ ਕੇ ਤੁਰੇ ਰਹਿੰਦੇ ਆ।
ਦੇਖ ਲਓ ਹਨਾ, ਇੱਕ ਗੱਲ ਸੋਚਣ ਦੀ ਆ ਵੀ ਕਿੰਨਾ ਫਰਕ ਜਿਹਾ ਪਾਉਣ ਦੀ ਗੱਲ ਕਰਦੇ ਆ।
ਹਾਂ।
ਆਈਂ ਨਹੀਂ ਕਹਿੰਦੇ ਵੀ ਕਿੰਨੀ ਖੁਸ਼ੀ ਦੀ ਗੱਲ ਆ।
ਹਾਂ, ਪਹਿਲਾਂ ਉਹਨਾਂ ਨੂੰ ਕਮੈਂਟ ਕਰਕੇ ਪੁੱਛੋ ਵੀ ਜਿਹੜੇ ਬੁਲਾਉਂਦੇ ਆ ਵੀ ਉਹਨਾਂ ਨੂੰ ਕਿੰਨਾ ਸਾਡੇ ਨਾਲ ਖੁਸ਼ੀ ਮਿਲਦੀ ਆ ਬੁਲਾਉਣ ਨਾਲ।
ਹਾਂ।
ਜੇ ਬੰਦਾ ਵੀ ਉਹੀ ਆ ਪੁੱਤ, ਅੱਧਾ ਬਿਮਾਰੀਆਂ ਤੋਂ ਦੂਰ ਰਹਿੰਦਾ ਜਿਹੜਾ ਬੰਦਾ ਇੱਕ ਦੂਜੇ ਨਾਲ ਜਾ ਕੇ ਦੁੱਖ ਸੁੱਖ ਕਰਦਾ ਹੈ, ਬਹਿੰਦਾ ਹੈ, ਖੜਦਾ ਹੈ। ਜਿਹੜੇ ਹੁਣ ਬੰਦੇ ਬਾਹਰ ਨੇ, ਉਹਨਾਂ ਨੇ ਕਦੋਂ ਆਉਣਾ ਮਿਲਣ?
ਕਦੋਂ ਆਉਣਾ?
ਹੈ, ਅੱਧੇ ਦੁੱਖ ਉਹਨਾਂ ਦੇ ਨਾਲ ਹੁੰਦੇ ਨੇ।
ਹੋਰ ਕਿਆ, ਹੁਣ ਮੈਂ ਬਹੁਤ ਔਖੀ ਆਈ ਹਾਂ, ਮੈਨੂੰ ਆਏਂ ਆ ਵੀ ਹੁਣ ਕੋਈ ਫੇਰ ਚੱਲ ਜਾਵੇ, ਮੈਂ ਫੇਰ ਨਾਲ ਜਾ ਆਵਾਂ, ਕਿਉਂਕਿ ਜੀ ਲੱਗਿਆ ਵਾ ਰਹਿੰਦਾ ਨਾ।
ਜੀ ਲੱਗਿਆ।
ਆ ਗਿਆ ਤੇਰੇ ਹੱਥ 'ਚ?
ਹੱਥ ਮੇਰਾ।
ਹਾਏ, ਟੁੱਟ ਗਿਆ।
ਆ ਦੇਖ ਲਓ ਜੀ, ਨਕਲੀ ਹੈ, ਨਕਲੀ।
I know very well, ਨਕਲੀ ਆ, ਨਕਲੀ। ਦਿਖਾਈਂ ਮਾੜਾ ਜਿਹਾ ਐਨ ਕਰਕੇ।
ਲੋ ਜੀ।
ਓ ਹਾਂ, ਨਾਲੇ ਪਾਰਟੀ ਲਿਆਓ ਜੀ।
ਕਤੇ?
ਮੈਂ ਸੁਣਿਆ ਤੂੰ ਪਾਸ ਹੋ ਗਿਆ ਵਧੀਆ ਨੰਬਰਾਂ ਨਾਲ।
ਹਾਂ।
ਫੇਰ ਪਾਰਟੀ?
ਹਾਂਜੀ।
ਫਿਰ ਉਹ ਦੇਖੋ ਜੀ ਪਏ ਆ।
ਅੱਛਾ, ਮਤਲਬ ਪਕੌੜੀਆਂ ਹੀ ਖਿਲਾ ਕੇ ਸਾਰ ਦੇਣਾ ਭੈਣ ਨੂੰ।
ਪਕੌੜੀਆਂ ਦੇਖੋ, ਚਾਹ।
ਤੇ ਚਮਕੌਰ ਵੀ ਮੇਰੇ ਹੱਥ।
ਅੱਜ ਆਪਾਂ ਪਾਰਟੀ ਕਰਾਂਗੇ ਫਿਰ। ਲੈ।
ਇਹ ਖਾ ਲਈ।
ਆਪਣੇ ਵੱਲੇ ਆ, ਤੁਸੀਂ ਚੁੱਪ ਜੇ ਕਰਕੇ। ਮਾਮਾ, ਨਹੀਂ, ਮਾਮੀ ਕਿਆ ਹੋਇਆ?
ਸਾਰੇ ਠੀਕ ਠਾਕ?
ਮਾਮੇ ਨੂੰ ਕੁੱਟਿਆ ਚੁੱਪੇ ਕਰਕੇ?
ਨਹੀਂ, ਮਾਮਾ ਨਾ ਪਤਾ ਕਿਆ ਹੈ, ਇਹ ਕੰਮ ਕੁੰਮ ਕਰਕੇ ਬਸ ਇਹਨਾਂ ਨੂੰ ਜਦੋਂ ਫੋਨ ਜਿਹਾ ਗਿਆ, ਇੱਕ ਕੰਮ ਜਿਹਾ ਕਰਨ ਗਏ, ਹੁਣ ਫਿਰ ਮੂਹਰੇ ਆ ਕੇ ਬੈਠੇ ਨੇ। ਹੁਣ ਦੁਪਹਿਰੇ ਜੇ ਹੋ ਜਾਂਦੇ ਆ, ਹੁਣ ਪੈਣ ਦਾ ਮੂਡ ਹੁਣ।
ਹੁਣ ਆਏਂ ਆ, ਦੁਪਹਿਰੇ ਦੁਪਹਿਰੇ ਜਿਉਂ ਜਿਉਂ ਆਈ ਜਾਂਦਾ ਤੇ ਐਂ ਹੁੰਦਾ ਵੀ ਘੜੀ ਘੰਟਾ ਸੌਂ
ਸੌਂ ਲਈਏ ਹਨਾ, ਆਪਣੇ ਆਪ ਨੇਸਤੀ ਜੀ ਚੜ੍ਹੀ ਜਾਂਦੀ ਆ।
ਜੇ ਬੰਦਾ ਕੰਮ ਪਰ ਹੋਵੇ ਫਿਰ ਐਂ ਹੁੰਦਾ ਵੀ ਕੰਮ ਕਰੀ ਜਾਈਏ।
ਹਾਂ, ਇਹ ਗੱਲ
ਜੇ ਬੰਦਾ ਫ੍ਰੀ ਹੈ ਫਿਰ ਐਂ ਹੋ ਜਾਂਦਾ ਵੀ ਕਦੋਂ ਗਿਰ ਜੀਏ।
ਸੌਂ ਜਾਈਏ, ਰਾਈਟ, ਰਾਈਟ, ਰਾਈਟ।
ਮੂੰਹ ਲੱਗ ਰਿਹਾ।
ਜ਼ਿਆਦਾ ਹੀ ਪਿਆਰ ਉਹਦਾ ਮਾਮੀ ਪਰ।
ਨਾਲੇ ਪਤਾ ਨਹੀਂ ਲੱਗਦਾ ਕਦ ਇਹ ਲੜ ਪੈਂਦੇ ਆ, ਕਦ ਇਹ ਕਰਦੇ।
ਕਦ ਇਹ ਇਕੱਠੇ ਹੋ ਜਾਂਦੇ ਆ।
ਓਏ ਯਾਰ, ਤਾਂ ਜ਼ਿਆਦਾ ਜ਼ਿਆਦਾ ਭਾਰੀ
ਇਹ ਭਾਈ ਨੇ ਲਾਡਲਾ ਕਰਨ ਸਾਡਾ, ਉਂਝੋ ਥੋੜੀ ਹੈ, ਹਨਾ ਕਰਨ?
ਹੋਰ ਕਰਨ ਨੂੰ ਪਿਆਰ ਕਰਦੀ, ਮੈਨੂੰ ਕਿਹੜੇ ਕਰਦੀ ਆ।
ਤਾਂ ਹੀ ਤਾਂ ਇੱਕ ਦਿਨ ਨਹੀਂ ਕੱਟਣ ਆਇਆ ਉਰੇ। ਲਾ, ਕਦ ਆਇਆ ਦੱਸ ਮੈਨੂੰ।
ਛੁੱਟੀਆਂ ਹੀ ਨਹੀਂ ਹੋਈਆਂ ਜਦੇ ਪਹਾੜ।
ਤੁਹਾਨੂੰ ਮੈਂ ਇੱਕ ਗੱਲ ਕਹਾਂ, ਸਹੁੰ ਲੱਗੇ ਮੈਨੂੰ। ਅੱਜ ਮੈਂ ਪੁੱਛਦੀ ਤੀ ਇਹਨੂੰ, ਮੈਂ ਕਿਹਾ ਜੇ ਆਪਾਂ ਨੇ ਇੱਕ ਰਾਤ ਲਾਉਣੀ ਹੈ ਤਾਂ ਲਾ ਸਕਦੇ ਆ? ਪੁੱਛੋ ਉਹਨੂੰ, ਮੈਂ ਪੁੱਛਿਆ ਤਾਂ ਕਿ ਨਹੀਂ? ਪੁੱਛੋ ਪਹਿਲਾਂ ਇੱਕ ਮਿੰਟ।
ਸਿੱਧਾ ਹੀ ਕਹਿ ਦਿੱਤਾ, ਕਹਿੰਦਾ ਉੱਥੇ ਨਹੀਂ ਰਹਿਣਾ।
ਜਮਾ ਵੀ ਨਹੀਂ ਕਿਹਾ ਉਹਨੇ।
ਹਾਂ, ਕਹਿੰਦਾ ਜਾਣਾ ਹੀ ਨਹੀਂ।
ਕਹਿੰਦਾ ਲਾ ਸਕਦੇ ਆ ਆਪਾਂ ਇੱਕ ਰਾਤ।
ਅੱਛਾ, ਮੈਂ
ਕਿਹਾ, ਸੁਣ ਤਾਂ ਲਓ, ਅਸੀਂ ਤੁਹਾਡੇ ਕੋਲ ਲਾ ਲੈਂਦੇ ਆ ਰਾਤ। ਤੁਸੀਂ ਮੰਮੀ ਨੂੰ ਇਹ ਗੱਲ ਕਹਿਣੀ ਆ ਵੀ ਅਸੀਂ ਨਿਆਣੇ ਆਪਣੇ ਕੋਲ ਰੱਖਣ ਲੱਗੇ ਆ, ਕੱਲ੍ਹ ਨੂੰ ਸਵੇਰੇ 6 ਵਜੇ ਨੂੰ ਮੈਂ ਉਹਨਾਂ ਨੂੰ ਭੇਜ ਦੇਣੇ ਅਸੀਂ ਸਕੂਲ ਜਾਣ ਨੂੰ।
ਕੋਈ ਨਾ।
ਪੱਕੀ ਗੱਲ?
ਕਿੰਨੇ ਵਜੇ ਸਕੂਲ ਲੱਗਦਾ?
7 ਕੁ ਵਜੇ ਲੱਗ ਜਾਂਦਾ ਏ।
ਤਿਆਰ ਹੋ ਕੇ ਜਾਣਾ ਫਿਰ ਤਾਂ ਸਕੂਲ, ਹੁਣ ਤਾਂ ਪ੍ਰਾਇਮਰੀ ਜਾਂਦਾ।
ਹਾਂ, ਹਾਂ, ਇਹ ਤਾਂ ਕੋਈ ਹਾਂ, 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 ਹਾਂ।
ਸਰਕਾਰੀ ਜਾਂਦਾ ਹੁਣ ਤਾਂ।
ਕੱਲ ਤਾਂ ਛੁੱਟੀਆਂ ਹੋ ਜਾਂਦੀਆਂ ਤਾਂ ਬਾਬਾ ਵੈਰ ਸਿੰਘ।
ਇਹ ਛੁੱਟੀਆਂ ਨੇ।
ਛੁੱਟੀਆਂ ਹੋਣੀਆਂ ਜਾ ਕੇ ਕਿਤੇ।
ਹੈਂ? ਹਾਂ।
ਫਿਰ ਆ ਜੀ ਜੂਨ।
ਸਾਨੂੰ ਤਾਂ ਬਹੁਤ ਛੁੱਟੀਆਂ।
ਹਾਏ ਹਾਏ।
2, 3, 4, 5, 6, 7, 10।
ਪਹਾੜ ਮਾ ਜੂਨ ਜੁਲਾਈ ਚ ਕੀ ਕਰਨਾ?
ਇਕੱਠੇ ਹੋਣਾ ਮਾਸੀ ਨੇ ਕਿਹਾ ਸਾਰਿਆਂ ਨੇ।
ਬਸ ਹਾਂ, ਠੀਕ ਆ ਮਾਮੀ।
10 ਛੁੱਟੀਆਂ ਮੈਨੂੰ, 10।
ਪਹਾੜਾਂ ਵਿੱਚ ਨਾ ਘਰ ਲੈ ਲਈਏ ਇੱਕ ਤੂੰ ਆਪਾਂ।
ਯਾਰ ਪਤਾ ਨਹੀਂ, ਹਾਂ, ਪਤਾ ਨਹੀਂ ਕਾਹਤੇ ਇਸ ਵਾਰੀ ਜੀ ਬਹੁਤ ਲੱਗਦਾ ਉੱਥੇ, ਜੀ ਲੱਗਿਆ।
ਹਾਂ।
ਜੀ ਨਹੀਂ ਕਰਿਆ।
ਸ਼ੁੱਧ ਹਵਾ ਹੈ, ਜਿਹੜਾ ਉੱਪਰਲਾ ਕਿਆ ਕਹਿੰਦੇ ਨੇ,
ਖੂਹ ਦਾ ਪਾਣੀ ਠੰਡਾ।
ਇੱਕ ਹੈ ਦਰਖਤ ਤੇ ਦਰਖਤ, ਪਹਾੜੀ ਏਰੀਆ। ਆ ਐਟਕ ਬੜਾ ਦੇ ਜੀ ਲੱਗਦਾ ਕੱਚੇ ਘਰਾਂ ਵਿੱਚ।
ਹਾਂ, ਮਾਮੀ ਦਾ ਨਾ ਦਿਲ ਆਏਂ ਆਏਂ ਕਰਦਾ ਤਾਂ ਟਕ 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 ਟਕ, ਕਹਿੰਦੀ ਸਾਰੇ ਹੀ ਚਲੇ ਗਏ।
ਹਾਂ, ਕਿੱਥੇ ਰੌਣਕਾਂ ਲੱਗੀਆਂ ਹੁੰਦੀਆਂ।
ਹਾਂ।
ਇੱਕ ਪਾਰਟੀ ਆ ਰਿਹਾ।
ਅੱਛਾ, ਉਰੀ ਲਿਆ ਦੇ ਮੈਨੂੰ ਬਸ, ਉਰੀ ਲਿਆ ਦੇ ਮੈਂ ਇਹ।
ਦੋ ਟੂਟੀਆਂ ਲਿਆਤੀਆਂ ਸੀ ਨਵੀਆਂ।
ਅੱਛਾ, ਫਿਰ ਟੂਟੀਆਂ ਨਾਲ ਮੈਨੂੰ ਪਾਰਟੀ ਕਿਆ?
ਉਹ ਖਾ ਲਾ।
ਹਾਂ, ਖਾ ਲਾ।
ਟੂਟੀਆਂ ਖਾ ਲਵਾਂ, ਲੈ ਦੱਸ।
ਕਰਨ ਕਿਹੜੀ ਕਲਾਸ, ਪੰਜਵੀਂ ਚ?
ਹਾਂਜੀ, ਹੁਣ ਪੰਜਵੀਂ ਚ ਹੋਇਆ ਕਰਨ। ਪੈਰ
ਮਾਰਨਾ, ਮਾਰਨਾ।
ਮੈਂ ਨਹੀਂ, ਦੇਖੋ ਕਿਆ।
ਇਹ ਯਾਰ ਮਾਮਾ ਚੁੱਪ ਚੁੱਪ ਜਾ ਬੈਠਾ, ਚੰਗਾ ਨਹੀਂ ਲੱਗਦਾ।
ਨਹੀਂ, ਮੈਂ ਤਾਂ ਬੈਠਾ, ਮੈਂ ਨਾ ਠੰਡਾ ਪੀ ਲਿਆ ਜ਼ਿਆਦਾ। ਅੱਛਾ। ਮੇਰਾ ਢਿੱਡ ਫੁੱਲਿਆ ਪਿਆ, ਮੈਨੂੰ ਹੁਣ ਆਇਆ ਮੈਂ ਕਿਆ ਕਰਾਂ।
ਥੋੜਾ ਪੀ ਲੈ।
ਤੁਸੀਂ ਥੋੜਾ ਪੀਂਦੇ, ਹਾਂ, ਰਾਈਟ।
ਮੈਨੂੰ ਆਇਆ ਤੇਰੀ ਮਾਮੀ ਨਾ ਪੀ ਲਵੇ।
ਦੇਖ ਲਓ ਬੇਸਬਰੇ ਮਾਮੀ, ਦੇਖ ਲਾ।
ਮੈਂ ਤਾਂ ਆਪਣੇ ਹਿਸਾਬ ਨਾਲ ਪੀਤਾ ਵੀ ਜਿੰਨਾ ਕੁ ਬੰਦਾ ਸਰੀਰ ਸਹਿ ਸਕਦਾ।
ਹਾਂ, ਇਹ ਵੀ ਗੱਲ ਸਹੀ ਹੈ। ਦੇਖ ਲਓ ਫਿਰ, ਆਹੋ ਫਿਰ ਤੁਸੀਂ ਸਾਨੂੰ ਤਾਂ ਗਾਲਾਂ ਕੱਢੀ ਜਾਂਦੇ, ਬੇਸਬਰਿਆਂ ਵਾਂਗ ਖਾਂਦੇ ਆਏ, ਖਾਂਦੇ ਆਏ, ਖਾਂਦੇ ਆਏ। ਹੁਣ ਤੁਸੀਂ ਬੇਸਬਰੇ ਹੋਏ ਇੱਟ ਵੀ ਨਾ।
ਮੈਨੂੰ ਸਿਰਫ ਸੱਚੀ ਗੱਲ ਦੱਸਾਂ, ਸਿਰਫ ਆਹੀ ਮੇਰੀ ਚੁਆਇਸ ਆ ਠੰਡਾ। ਹੋਰ ਤੂੰ ਕਹੇ ਮੈਨੂੰ ਹੋਰ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਮੈਨੂੰ ਠੰਡਾ ਬਹੁਤ ਚੰਗਾ ਲੱਗਦਾ। ਗਰਮੀ ਤਾਂ ਹੁੰਦਾ ਠੰਡਾ ਚੱਲਣ ਦੇ।
ਚੱਲਣ ਦੇ, ਆਉਣ ਦੇ, ਗੇੜੇ ਪੈਣ ਦੇ।
ਇਕੱਲਾ।
ਉਰੇ ਆ।
ਅੱਛਾ। ਓਕੇ, ਚਲੋ।
ਕਦ ਆਈ ਤੂੰ?
ਮੈਂ ਤੁਹਾਡੇ ਮੂਹਰੇ ਮੂਹਰੇ।
ਨਾ ਨਾ, ਉੱਥੇ ਤੇ ਜੋਹੜ ਜੀ ਤੋਂ।
ਤੁਹਾਡੇ ਮੂਹਰੇ ਮੂਹਰੇ ਮੈਂ ਆਈ ਹਾਂ, ਪਰਸੋਂ ਚੌਥੇ ਜੇ ਆ ਗਈ ਸੀਗੀ ਮੈਂ।
ਪਰਸੋਂ ਚੌਥੇ ਆ ਗਈ। ਸਾਰੇ ਆ ਗਏ ਉੱਥੇ ਤੇ?
ਬੱਸ ਮਾ?
ਹਾਂ, ਬੱਸ ਚ ਆ ਗਏ ਤੇ। ਮਾਮੀ, ਬੱਸ ਚ ਜਾਣ ਦਾ ਫਾਇਦਾ ਏ, ਕੁਛ ਵੀ ਨਹੀਂ ਪਤਾ ਲੱਗਦਾ। ਦੇਖੀ, ਗੱਡੀਆਂ 'ਚ ਤਾਂ ਊਈਂ ਬਿਮਾਰ ਉਲਟੀਆਂ ਉਲਟੀਆਂ ਕਰਦੇ ਫਿਰੀ ਜਾਂਦੇ। ਮੈਂ ਕਹਿੰਦੀ ਤੂੰ ਬੱਸ 'ਚ ਜਾ ਕੇ ਤਾਂ ਦੇਖੀ ਇੱਕ ਵਾਰ।
ਕਾਤੇ?
ਬੱਸ 'ਚ ਸਫ਼ਰ ਵਧੀਆ ਹੈ।
ਉਹ ਤਾਂ ਮਰ ਜੂੰਗਾ।
ਅਸੀਂ ਤਾਂ ਬਹੁਤ ਔਖੇ ਆਏ ਆ ਉੱਧਰ।
ਮੈਂ ਤਾਂ
ਬੱਸ ਖੜਾ ਨਹੀਂ ਨਾ ਸਕਦੇ ਆਪਣੀ ਚੀਜ਼ ਦਾ, ਐ ਬੰਦਾ ਖੜਾ ਵੀ ਸਕਦਾ।
ਤੁਸੀਂ ਬਿਮਾਰ ਹੀ ਨਹੀਂ ਹੋਣਾ ਬੱਸ 'ਚ। ਹਵਾ ਹੁਵਾ ਐਨ ਵਧੀਆ ਕ੍ਰੋਸ ਲੱਗਦੀ, ਕੋਈ ਗੱਡੀ ਚਲੇ ਬੰਨਣ ਗਿਰੀ ਹੁੰਦੀ ਆ। ਇਹ ਗੱਲ ਤੁਸੀਂ ਕਦੇ ਵੀ ਨੋਟਿਸ ਕਰਕੇ ਦੇਖਿਓ।
ਵੀ ਖਾਸੀ ਜਾਣੇ ਤੇ ਅਸੀਂ, ਕਿਉਂਕਿ ਨਿਆਣੇ ਵੀ ਇੱਕੋ ਜਿਹੇ।
ਮੈਂ ਤਾਂ ਜਿੱਦਾਂ ਜਾਊਂਗਾ, ਮੈਂ ਤਾਂ ਮੋਟਰਸਾਈਕਲ ਪਰ ਹੀ ਜਾਊਂਗਾ।
ਫੋਨ ਦੇ।
ਨਹੀਂ, ਐਂ ਤਾਂ ਅੱਛਾ ਨਾ, ਮਾਮਾ ਵੀ ਕਹਿੰਦਾ ਆਪਾਂ ਫੇਰ ਚੱਲਦੇ ਆਂ ਤਿੰਨੇ ਚਾਰੇ ਜਣੇ।
ਹਾਂ, ਨਹੀਂ, ਜਾਣ ਦਾ ਕੋਈ ਵਿਗਾੜ ਨਹੀਂ। ਹਾਂ। ਪਤਾ ਨਹੀਂ ਜੈਸਮੀਨ ਨੇ ਵੀ ਕਦੇ ਕਦੇ ਜਾਣਾ, ਸਾਨੂੰ ਘਬਰਾਹਟ ਤੇ ਚੱਕਰ ਆਉਣ ਲੱਗ ਜਾਂਦੇ ਤੇ ਘੁੰਮਣ ਲੱਗ ਜਾਂਦੇ ਤੇ।
ਪਰ ਨਾ ਇੱਕ ਵਾਰੀ ਮੇਰੇ ਕਹੇ ਤੇ ਨਾ ਟਰਾਈ ਕਰਕੇ ਦੇਖਿਓ, ਬੱਸ 'ਚ ਜਾਵਾਂਗੇ ਆਪਾਂ, ਬੱਸ 'ਚ ਜਾਣ 'ਚ ਫਾਇਦਾ, ਤੁਸੀਂ ਆਪ ਕਹੋਗੇ ਇਹ ਗੱਲ।
ਕਿੱਥੇ ਤੋਂ ਉਤਰੇ ਤੁਸੀਂ ਉਰੇ?
ਉਰੇ ਅਸੀਂ ਮੰਨ ਲਓ ਉਤਰ ਗਏ ਤੇ ਆਪਣੇ ਰੋਪੜ, ਰੋਪੜ ਤੇ ਬੱਸ ਲੈ ਕੇ ਫੇਰ ਪਿੰਡ ਪਹੁੰਚ ਗਏ।
ਉੱਥੇ ਤੋਂ ਕਿੱਥੋਂ ਆਏ, ਸਿੱਧਾ ਮੋਰਿੰਡੇ?
ਨਹੀਂ।
ਨਾ।
ਰੋਪੜ।
ਬੱਦੀ ਮਾਮੇ, ਬੱਦੀ ਤੇ ਨਾਲਾਗੜ੍ਹ।
ਬੱਦੀ, ਬੱਦੀ ਨਾਲਾਗੜ੍ਹ ਨਹੀਂ, ਬੱਦੀ ਤੋਂ ਸਿੱਧਾ ਰੋਪੜ ਨੂੰ ਵੀ ਆਉਂਦੀਆਂ ਬੱਸਾਂ।
ਹਾਂ, ਉਹ ਵੀ ਮਿਲਦੀਆਂ ਨਹੀਂ ਤੀਆਂ ਨਾ, ਜਦ ਨਾਲਾਗੜ੍ਹ ਨੂੰ ਮਿਲੀ, ਫਿਰ ਨਾਲਾਗੜ੍ਹ ਤੋਂ ਲੱਤੀ ਆ ਰੋਪੜ ਨੂੰ ਸਿੱਧੀ ਬੱਸ।
ਸਵੇਰੇ 6 ਵਜੇ ਚੜ੍ਹੇ?
ਨਾ, 12 ਵਜੇ ਆਏ ਆਰਾਮ ਨਾਲ।
ਅੱਛਾ, ਇੱਕ 12 ਵਜੇ ਆਉਂਦੀ, ਇੱਕ 6 ਵਜੇ ਸਿੱਧੀ।
ਇੱਕ 9 ਵਜੇ ਆਉਂਦੀ ਆ।
ਵੀਡੀਓ ਰੋਕੀ।
ਮਾਮਾ ਜੀ ਨੂੰ ਆ ਗਿਆ ਤਾਂ ਡੀਸੀ ਦਾ ਫੋਨ।
ਉਹ ਤੇਰੀ। ਇਹ ਤੂੰ ਘਰ ਦਾ ਨਾ ਫੋਨ ਕਰੇ ਮੈਨੂੰ।
ਨਹੀਂ, ਕਿਆ ਗੱਲ ਹੋ ਗਈ? ਤੁਸੀਂ ਬੜੇ ਸੀਰੀਅਸ ਜਿਹੇ ਹੋਣ ਲੱਗ ਗਏ ਤੇ ਮੈਚ ਬਾਰੇ ਕੋਈ ਗੱਲ ਹੋ ਗਈ ਤੀ?
ਉਹ ਮੈਨੂੰ ਫੋਨ ਆ ਗਿਆ ਤਾਂ ਮੁੰਡੇ ਦਾ, ਕਹਿੰਦਾ ਖੇਲਣਾ, ਮੈਂ ਕਿਹਾ ਮਰਨਾ ਹੀ ਧੁੱਪਾਂ 'ਚ।
ਹਾਂ।
ਮੈਂ ਤਾਂ ਕਹਿ ਦਿੱਤਾ ਵੀ ਤੇਰੀ ਮਾਮੀ ਨੂੰ ਮਾੜਾ ਮੋਟਾ ਪੰਪ ਦੇਣੇ ਪੈਣੇ ਆ, ਤਾਂ ਜਾਣਾ ਪੈਣਾ।
ਅੱਛਾ।
ਤੇ ਜਦੋਂ ਇਹ ਲੜ ਪੈਂਦੇ ਨਾ, ਮੈਂ ਜਾਣਾ ਵੀ ਮੈਨੂੰ ਖੇਲਣਾ ਹੀ ਨਹੀਂ ਹੁੰਦਾ ਮੇਰੇ ਤੇ, ਸੱਚੀ ਗੱਲ ਦੱਸਾਂ। ਜਦ ਬੰਦਾ ਘਰ ਤੇ ਜਾਵੇ ਨਾ ਖੁਸ਼ੀ ਖੁਸ਼ੀ, ਕੋਈ ਵੀ ਕੰਮ ਹੋਵੇ, ਫਿਰ ਉਹ ਵਧੀਆ ਢੰਗ ਨਾਲ ਹੁੰਦਾ।
ਹਾਂ, ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ, ਸਭ ਨਾਲ ਹੁੰਦੀ ਹੈ ਇਹ।
ਤਾਂ ਕਰਕੇ ਮੈਂ ਉਹਨੂੰ ਜਵਾਬ ਦਿੱਤਾ, ਉਹਨੇ ਖੁਸ਼ ਹੋ ਗਈ ਵੀ ਸ਼ੁਕਰ ਹੈ ਜਵਾਬ ਦੇ ਦਿੱਤਾ।
ਤੁਹਾਡੀ ਢੂਹੀ ਦੀ ਦਿੱਕਤ ਆ, ਗੱਲ ਤਾਂ ਮੇਨ ਆ।
ਹਾਂ, ਮਾਮੀ ਨੂੰ ਕਿਹਾ, ਮਾਮੀ ਨੂੰ ਵੀ।
ਮੈਨੂੰ ਕੋਈ ਨਹੀਂ, ਧੁੱਪ ਛਾਂ ਦਾ, ਮੈਂ ਕਿਹੜਾ ਤੁਹਾਨੂੰ ਫਸਲ ਵੱਢਣ
ਇਹ ਤਾਂ ਜੀ, ਇਹ ਤਾਂ ਤੁਹਾਡੀ ਵੀਡੀਓ ਨੂੰ ਦੇਖ ਕੇ ਗੱਲ ਕਰਦੀ ਆ। ਇਹ ਕਿਤੇ ਚੋਰੀ ਚੋਰੀ ਵੀਡੀਓ ਬਣਾਇਓ ਜੀ, ਚੋਰੀ ਚੋਰੀ, ਜਿੱਦਣ ਮੇਰਾ ਮੈਚ ਹੁੰਦਾ ਹੈ।
ਬਣਾ ਲੈਣ।
ਖਾ ਲਿਆ ਮੈਂ ਮੈਚਾਂ ਨੇ, ਉਹਨਾਂ ਨੂੰ ਟੇਕ ਨਹੀਂ ਮੈਚ ਨੂੰ।
ਫੇਰ ਭਾਈਆਂ ਦਾ ਹੀ ਫੋਨ ਆ ਰਿਹਾ। ਚਲੋ ਵੀ ਠੀਕ ਆ।
ਜੇ ਕਿਸੇ ਦੀ ਫਿਕਰ ਹੁੰਦੀ ਤਾਂ।
ਨਹੀਂ, ਹੁਣ ਤਾਂ ਜੀ ਆਪਣੇ ਨੇਤਾ ਜੀ ਮਾਹਲ ਟੂ ਦਾ ਆ ਗਿਆ।
ਪਾਪਾ ਦਾ ਆ ਗਿਆ, ਪਾਪਾ ਦਾ ਕਰ ਲਓ ਗੱਲ। ਚਲੋ ਜੀ ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।